ਭਾਗਾਂ ਵਾਲਿਓ, ਸ਼ਾਹਜਹਾਨ ਦਾ ਸਪੁੱਤਰ ਹੋਇਆ ਦਾਰਾ ਸ਼ਿਕੋਹ, ਵੱਡਾ ਸਪੁੱਤਰ। ਤਾਂ ਔਰੰਗਜ਼ੇਬ ਨੇ ਧੋਖੇ ਦੇ ਨਾਲ ਆਪਣੇ ਭਰਾ ਦਾਰਾ ਸ਼ਿਕੋਹ ਨੂੰ ਨਾ ਸ਼ੇਰ ਦੀ ਮੁੱਛ ਦਾ ਵਾਲ ਖਾਣੇ 'ਚ ਪਵਾ ਕੇ ਖਵਾ ਦਿੱਤਾ ਰਸੋਈਏ ਨਾਲ ਰਲ ਕੇ। ਹੁਣ ਜਦੋਂ ਸ਼ੇਰ ਦੀ ਮੁੱਛ ਦਾ ਵਾਲ ਅੰਦਰ ਗਿਆ ਤਾਂ ਦਾਰਾ ਸ਼ਿਕੋਹ ਬਿਮਾਰ ਪੈ ਗਿਆ। ਸ਼ਾਹਜਹਾਨ ਦਾ ਆਪਣੇ ਪੁੱਤਰ ਨਾਲ ਬੜਾ ਪਿਆਰ ਹੈ, ਦਾਰਾ ਸ਼ਿਕੋਹ ਨਾਲ। ਵੈਦਾਂ ਨੂੰ ਸੱਦਿਆ, ਸ਼ਾਹੀ ਹਕੀਮਾਂ ਨੂੰ ਸੱਦਿਆ, ਪਰ ਦਿਨੋਂ ਦਿਨ ਰੋਗ ਵੱਧਦਾ ਗਿਆ। ਇੱਕ ਦਿਨ ਜਿੰਨੇ ਸ਼ਾਹੀ ਹਕੀਮ ਵੈਦ ਸਨ, ਉਹਨਾਂ ਨੇ ਹੱਥ ਖੜੇ ਕਰ ਦਿੱਤੇ। ਕਹਿੰਦੇ, ਬਾਦਸ਼ਾਹ ਸਲਾਮਤ, ਹੁਣ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਇਹਦਾ ਆਰਾਮ ਨਹੀਂ ਕਰ ਸਕਦੇ, ਅਸੀਂ ਇਹਦਾ ਇਲਾਜ ਨਹੀਂ ਕਰ ਸਕਦੇ। ਤੇ ਉਸ ਵੇਲੇ ਸ਼ਾਹਜਹਾਨ ਪਤਾ ਕੀ ਕਹਿੰਦਾ? ਕਹਿੰਦਾ, ਕੋਈ ਨਾ ਕੋਈ ਇਲਾਜ ਤਾਂ ਹੋਵੇਗਾ ਨਾ, ਕੋਈ ਨਾ ਕੋਈ ਢੰਗ ਤਾਂ ਹੋਵੇਗਾ ਨਾ। ਕਹਿੰਦੇ, ਹਾਂ, ਜੇ ਤਿੰਨ ਚੀਜ਼ਾਂ ਮਿਲ ਜਾਣ ਨਾ, ਫਿਰ ਤੇਰਾ ਪੁੱਤਰ ਠੀਕ ਹੋ ਸਕਦਾ ਹੈ। ਤੇ ਅੱਗੋਂ ਸ਼ਾਹਜਹਾਨ ਕਹਿੰਦਾ, ਉਹ ਤਿੰਨ ਚੀਜ਼ਾਂ ਕਿਹੜੀਆਂ ਨੇ, ਮੈਨੂੰ ਦੱਸੋ, ਮੈਂ ਹੁਣੇ ਪ੍ਰਬੰਧ ਕਰਦਾ। ਇਹ ਤਿੰਨ ਚੀਜ਼ਾਂ, ਮਾਸਾ ਲੌਂਗ, ਚਿੱਟੀ ਹਰੜ ਤੇ ਗੱਜ ਮੋਤੀ, ਇਹ ਤਿੰਨ ਚੀਜ਼ਾਂ ਦਾ ਪ੍ਰਬੰਧ ਹੋ ਜਾਵੇ ਨਾ, ਫਿਰ ਉਹਦੀ ਦਵਾਈ ਬਣਾਵਾਂਗੇ ਤੇ ਫਿਰ ਤੇਰਾ ਪੁੱਤਰ ਠੀਕ ਹੋ ਸਕਦਾ ਹੈ। ਕਹਿੰਦਾ, ਹੁਣੇ ਪ੍ਰਬੰਧ ਕਰ ਦਿੰਦਾ। ਆਪਣੇ ਅਹਿਲਕਾਰਾਂ ਨੂੰ ਹਿੰਦੁਸਤਾਨ ਦੇ ਜਿੰਨੇ ਵੈਦਖਾਨੇ ਸਨ ਗੁਰਮੁਖੋ, ਜਿੰਨੇ ਦਵਾਖਾਨੇ ਸਨ, ਸ਼ਫਾਖਾਨੇ ਸਨ, ਸਭ ਨੇ ਭੇਜਿਆ। ਉਹ ਸਾਰੇ ਗੁਰਮੁਖੋ ਅਹਿਲਕਾਰ ਵਾਪਸ ਆ ਗਏ ਖਾਲੀ ਹੱਥ। ਆ ਕੇ ਆਖਣ ਲੱਗੇ, ਬਾਦਸ਼ਾਹ ਸਲਾਮਤ, ਇਹ ਤਿੰਨ ਚੀਜ਼ਾਂ ਕਿਤੇ ਨਹੀਂ ਮਿਲੀਆਂ। ਹੁਣ ਸ਼ਾਹਜਹਾਨ ਬੜਾ ਹੈਰਾਨ ਹੁੰਦਾ ਹੈ, ਹਿੰਦੁਸਤਾਨ 'ਚ ਕਿਤੋਂ ਤਿੰਨ ਚੀਜ਼ਾਂ ਨਹੀਂ ਮਿਲੀਆਂ। ਹੁਣ ਸ਼ਾਹੀ ਹਕੀਮ ਵੈਦਾਂ ਨੂੰ ਸੱਦਿਆ ਵੀ ਕਿੱਥੋਂ ਤਿੰਨ ਚੀਜ਼ਾਂ ਮਿਲਣਗੀਆਂ, ਕੋਈ ਜਗ੍ਹਾ ਉਹੋ ਜਿਹੀ ਹੈ ਜਿੱਥੋਂ ਤਿੰਨ ਚੀਜ਼ਾਂ ਮਿਲ ਜਾਣ? ਤੇ ਉੱਥੋਂ ਫਿਰ ਇੱਕ ਸਿਆਣਾ ਵੈਦ ਸੀ ਗੁਰਮੁਖੋ, ਉਹ ਆਖਣ ਲੱਗਾ, ਬਾਦਸ਼ਾਹ ਸਲਾਮਤ, ਹਾਂ, ਤਿੰਨ ਚੀਜ਼ਾਂ ਮਿਲ ਸਕਦੀਆਂ ਨੇ ਗੁਰੂ ਨਾਨਕ ਜੀ ਦੇ ਘਰੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਤਿੰਨ ਚੀਜ਼ਾਂ ਗੁਰੂ ਨਾਨਕ ਜੀ ਦੇ ਘਰੋਂ ਮਿਲ ਸਕਦੀਆਂ ਨੇ। ਗੁਰੂ ਨਾਨਕ ਜੀ ਦੀ ਜੋਤ ਤੇ ਨੇ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਕੀਰਤਪੁਰ ਸਾਹਿਬ, ਉਹਨਾਂ ਨੇ ਦਵਾਖਾਨਾ ਖੋਲ੍ਹਿਆ ਹੋਇਆ ਹੈ। ਮੈਨੂੰ ਆਸ ਹੈ ਕਿ ਉੱਥੋਂ ਇਹ ਤਿੰਨ ਚੀਜ਼ਾਂ ਮਿਲ ਜਾਣਗੀਆਂ। ਹੁਣ ਸ਼ਾਹਜਹਾਨ ਨੂੰ ਥੋੜ੍ਹੀ ਸ਼ਰਮ ਆਈ ਵੀ ਅਸੀਂ ਗੁਰੂ ਘਰ ਦੇ ਨਾਲ ਵੈਰ ਕਰਦੇ ਹਾਂ, ਸਾਡੇ ਵੱਡੇ ਵਡੇਰੇ ਗੁਰੂ ਘਰ ਨਾਲ ਈਰਖਾ ਵੈਰ ਵਿਰੋਧ ਕਰਦੇ ਰਹੇ ਨੇ। ਤਾਂ ਅੱਗੋਂ ਉਹ ਬਜ਼ੁਰਗ ਜੋ ਸੀ ਗੁਰਮੁਖੋ ਵੈਦ ਆਖਣ ਲੱਗਾ, ਉਹ ਸ਼ਾਹਜਹਾਨ, ਬਾਦਸ਼ਾਹ ਸਲਾਮਤ, ਸ਼ਰਮ ਨਾ ਕਰ, ਗੁਰੂ ਨਾਨਕ ਦਾ ਘਰ ਬੜਾ ਨਿਰਵੈਰ ਈ।
ਇੱਥੇ ਹਰ ਵੇਲੇ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ। ਪੜ੍ਹਦੇ ਹੋ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਗੁਰਮੁਖੋ, ਗੁਰੂ ਨਾਨਕ ਜੀ ਦੇ ਘਰੋਂ ਪੁਰਾਤਨ ਗੁਰਸਿੱਖਾਂ ਦੇ ਹਿਰਦੇ 'ਚ ਇਹ ਆਵਾਜ਼ ਆਉਂਦੀ ਸੀ।
ਸਰਬੱਤ ਦਾ ਭਲਾ।
ਅੱਜ ਵੀ ਅਸੀਂ ਪੜ੍ਹਦੇ ਹਾਂ, ਜਦੋਂ ਘਰ ਅਰਦਾਸ ਬੇਨਤੀ ਕਰਦੇ ਹਾਂ, ਅਖੀਰ ਤੇ ਲਾਈਨ ਪੜ੍ਹਦੇ ਹਾਂ, ਗੁਰੂ ਘਰ ਪੜ੍ਹਦੇ ਹਾਂ, ਪਰ ਕੋਈ ਟਾਵਾਂ ਟਾਵਾਂ ਹੋਵੇਗਾ ਗੁਰਮੁਖੋ ਜਿਹਦੇ ਹਿਰਦੇ 'ਚ ਇਹ ਆਵਾਜ਼ ਨਿਕਲਦੀ ਹੋਊਗੀ, ਕਿਹੜੀ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਨਦੀ ਈਰਖਾ ਦਾ ਬੜਾ ਜ਼ੋਰ ਜੇ ਗੁਰਮੁਖੋ। ਅੱਜ ਹਰ ਬੰਦੇ ਨੂੰ ਗੁਰਮੁਖੋ ਇਸ ਗੱਲ ਦਾ ਦੁੱਖ ਹੈ ਕਿ ਦੂਜਾ ਮੇਰੇ ਨਾਲ ਅਗਾਂਹ ਕਿਉਂ ਲੰਘ ਗਿਆ। ਭਰਾ ਭਰਾ ਨੂੰ ਵੇਖ ਕੇ ਖੁਸ਼ ਨਹੀਂ ਹੈ, ਗੁਆਂਢੀ ਗੁਆਂਢੀ ਨੂੰ ਵੇਖ ਕੇ ਖੁਸ਼ ਨਹੀਂ ਹੈ। ਜੇ ਇੱਕ ਜਗ੍ਹਾ ਤੇ ਕਿਸੇ ਕੰਪਨੀ 'ਚ ਦੋ ਬੰਦੇ ਲੱਗੇ, ਇੱਕ ਦੂਜੇ ਨੂੰ ਵੇਖ ਕੇ ਖੁਸ਼ ਨਹੀਂ ਨੇ ਗੁਰਮੁਖੋ। ਇੱਕ ਕੰਪਨੀ ਵਾਲਾ ਦੂਜੇ ਕੰਪਨੀ ਵਾਲੇ ਨੂੰ ਵੇਖ ਕੇ ਖੁਸ਼ ਨਹੀਂ ਹੈ। ਪੂਰਾ ਈਰਖਾ ਦਾ ਜ਼ੋਰ ਹੈ। ਇਸ ਕਰਕੇ ਸਤਿਗੁਰ ਨੇ ਬਾਣੀ 'ਚ ਆਖਿਆ ਸੀ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ
ਧਾਰ।
ਮੈਂ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਹੁੰਨਾ, ਅੱਜ ਅਸੀਂ ਲੋਕ, ਮੈਂ ਆਪਣੀ ਗੱਲ ਵਿੱਚੇ ਕਰਦਾ ਗੁਰਮੁਖੋ, ਮੈਂ ਵੀ ਤੁਹਾਡੇ 'ਚ ਹਾਂ। ਅਸੀਂ ਲੋਕ ਆਪਣੇ ਦੁੱਖ ਕਰਕੇ ਓਨਾ ਦੁਖੀ ਨਹੀਂ ਜਿੰਨਾ ਕਿਸੇ ਨੂੰ ਸੁਖੀ ਵੇਖ ਕੇ ਦੁਖੀ ਹਾਂ। ਅਸੀਂ ਲੋਕ ਆਪਣੇ ਦੁੱਖ ਦੇ ਕਰਕੇ ਓਨਾ ਦੁਖੀ ਨਹੀਂ ਜਿੰਨਾ ਕਿਸੇ ਨੂੰ ਸੁਖੀ ਵੇਖ ਕੇ ਦੁਖੀ ਹਾਂ, ਦੂਜੇ ਦੀ ਤਰੱਕੀ ਵੇਖ ਕੇ ਦੁਖੀ ਹਾਂ। ਅੱਛਾ, ਦੂਜੇ ਨੇ ਵੱਡੀ ਗੱਡੀ ਲੈ ਲਈ, ਦੂਜੇ ਨੇ ਵੱਡੀ ਕੋਠੀ ਪਾ ਲਈ, ਬਸ ਇਹ ਚੀਜ਼ ਦਾ ਦੁੱਖ ਗੁਰਮੁਖੋ। ਜੋ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਸਾਨੂੰ ਉਸ ਚੀਜ਼ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਉਹਦਾ ਸ਼ੁਕਰਾਨਾ ਕਰੀਏ ਗੁਰਮੁਖੋ, ਹੱਸ ਕੇ ਜ਼ਿੰਦਗੀ ਨੂੰ ਬਤੀਤ ਕਰੀਏ, ਹੱਸ ਕੇ। ਇਹ ਜ਼ਿੰਦਗੀ ਬੜੇ ਵੱਡੇ ਭਾਗਾਂ ਦੇ ਨਾਲ ਮਿਲਦੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅੱਜ ਅਰਦਾਸ ਕਰਿਓ, ਹੇ ਗੁਰੂ ਰਾਮਦਾਸ ਪਿਤਾ ਜੀ, ਹੇ ਗਰੀਬ ਨਵਾਜ਼ ਸਤਿਗੁਰ ਜੀ, ਕਿਰਪਾ ਕਰੋ, ਬਖਸ਼ਿਸ਼ ਕਰੋ। ਤੁਹਾਡੇ ਕਰਕੇ ਜਿਹੜਾ ਕੋਈ ਘਾਟਾ ਹੈ, ਸ਼ੁਕਰਾਨਾ ਸਮਾਗਮ 'ਚ ਪਹੁੰਚੇ ਹਾਂ ਸਤਿਗੁਰੂ ਜੀ, ਸਾਡੇ ਅੰਦਰੋਂ ਈਰਖਾ ਦਵੈਸ਼ ਹਉਮੈ ਨਿਕਲ ਜਾਵੇ, ਸਾਡੇ ਅੰਦਰੋਂ ਇਹ ਆਵਾਜ਼ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਬੋਲੋ, ਤੇਰੇ ਭਾਣੇ
ਸਰਬੱਤ ਦਾ ਭਲਾ। ਸਰਬੱਤ ਦਾ ਭਲਾ।
ਸੱਚਾਈ ਜੇ ਜਿਸ ਦਿਨ ਅੰਦਰੋਂ ਆਵਾਜ਼ ਆਈ ਨਾ, ਅਸੀਂ ਬਾਹਰੋਂ ਵੀ ਸੁਖੀ ਹੋ ਜਾਵਾਂਗੇ ਤੇ ਅੰਦਰੋਂ ਵੀ ਸੁਖੀ ਹੋ ਜਾਵਾਂਗੇ। ਫਿਰ ਕਦੀ ਇਹ ਗੱਲ ਨਹੀਂ ਕਵਾਂਗੇ ਮੈਨੂੰ ਬੜੀ ਚਿੰਤਾ ਹੈ, ਮੈਨੂੰ ਬੜੀ ਟੈਨਸ਼ਨ ਹੈ, ਮੈਂ ਦੁਖੀ ਹਾਂ। ਫਿਰ ਅੰਦਰੋਂ ਬਾਹਰੋਂ ਦੁੱਖ ਦੂਰ ਹੋ ਜਾਣਗੇ। ਸਤਿਗੁਰੂ ਕਹਿੰਦੇ, ਪਰ ਕਾ ਬੁਰਾ ਨਾ ਰਾਖੋ ਚੀਤ।
ਫਿਰ ਗੁਰਮੁਖੋ ਅੰਦਰੋਂ ਸਾਡੇ ਇਹ ਆਵਾਜ਼ ਆਏਗੀ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਕਦੋਂ? ਜਦੋਂ ਹਿਰਦੇ ਚੋਂ ਇਹ ਆਵਾਜ਼ ਆਵੇਗੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਅਰਦਾਸ ਕਰਿਓ ਆਪਣੀ ਵੀ, ਦਾਸ ਗਰੀਬ ਦੀ ਵੀ।
ਸਰਬੱਤ ਦਾ ਭਲਾ।
ਸਤਸੰਗੀਓ, ਉਹ ਸਿਆਣਾ ਵੈਦ, ਬਜ਼ੁਰਗ ਵੈਦ ਆਖਣ ਲੱਗਾ ਵੀ ਬਾਦਸ਼ਾਹ ਸਲਾਮਤ, ਸ਼ਰਮ ਨਾ ਕਰ, ਗੁਰੂ ਨਾਨਕ ਜੀ ਦਾ ਘਰ ਬੜਾ ਨਿਰਵੈਰ ਹੈ। ਫਿਰ ਅਹਿਲਕਾਰ ਨੂੰ ਭੇਜਿਆ, ਪੱਤਰਕਾ ਲਿਖੀ, ਹੇ ਗੁਰੂ ਹਰਿਰਾਏ ਸਾਹਿਬ ਜੀ, ਮੇਰਾ ਪੁੱਤਰ ਦਾਰਾ ਸ਼ਿਕੋਹ ਬਿਮਾਰ ਹੈ, ਉਹਦੇ ਇਲਾਜ ਵਾਸਤੇ ਇਹ ਤਿੰਨ ਚੀਜ਼ਾਂ ਚਾਹੀਦੀਆਂ ਨੇ, ਮਾਸਾ ਲੌਂਗ, ਚਿੱਟੀ ਹਰੜ, ਗੱਜ ਮੋਤੀ। ਜੇ ਤੁਹਾਡੇ ਦਵਾਖਾਨੇ 'ਚ ਇਹ ਤਿੰਨ ਚੀਜ਼ਾਂ ਹੈਗੀਆਂ ਨੇ ਤੇ ਕਿਰਪਾ ਕਰਕੇ ਮੈਨੂੰ ਦੇ ਦਿਓ। ਉਹ ਅਹਿਲਕਾਰ ਗਏ ਜੀ, ਉਹਨਾਂ ਜਾ ਕੇ ਸਤਿਗੁਰ ਦੇ ਚਰਨਾਂ 'ਤੇ ਨਮਸਕਾਰ ਕੀਤੀ, ਸਤਿਗੁਰੂ ਜੀ ਨੂੰ ਉਹ ਪੱਤਰਕਾ ਦਿੱਤੀ। ਸਤਿਗੁਰੂ ਨੇ ਪੱਤਰਕਾ ਪੜ੍ਹੀ ਤੇ ਆਪਣੇ ਵੈਦ ਨੂੰ ਕੋਲ ਬੁਲਾਇਆ, ਆਖਿਆ ਜਾ ਦਵਾਖਾਨੇ 'ਚ ਇਹ ਤਿੰਨ ਚੀਜ਼ਾਂ ਲੈ ਕੇ ਆ। ਉਹ ਵੈਦ ਨੇ ਤਿੰਨ ਚੀਜ਼ਾਂ ਲੈ ਕੇ ਗੁਰੂ ਸਾਹਿਬ ਨੂੰ ਦਿੱਤੀਆਂ, ਗੁਰੂ ਹਰਿਰਾਏ ਸਾਹਿਬ ਜੀ ਨੂੰ। ਗੁਰੂ ਹਰਿਰਾਏ ਸਾਹਿਬ ਨੇ ਉਹ ਅਹਿਲਕਾਰ ਨੂੰ ਦਿੱਤੀਆਂ। ਅਹਿਲਕਾਰ ਨੇ ਸਤਿਗੁਰ ਦਾ ਸ਼ੁਕਰਾਨਾ ਕੀਤਾ, ਆਗਿਆ ਲਈ, ਜਲ ਪਾਣੀ ਛਕ ਕੇ ਤੇ ਵਾਪਸ ਚੱਲੇ। ਭਾਈ ਸ਼ਾਹਜਹਾਨ ਦੇ ਕੋਲ ਪਹੁੰਚੇ, ਸ਼ਾਹਜਹਾਨ ਨੂੰ ਉਹ ਤਿੰਨ ਚੀਜ਼ਾਂ ਦਿੱਤੀਆਂ। ਸ਼ਾਹਜਹਾਨ ਨੇ ਵੈਦਾਂ ਨੂੰ ਕੋਲ ਬੁਲਾਇਆ, ਵੈਦਾਂ ਨੂੰ ਉਹ ਤਿੰਨ ਚੀਜ਼ਾਂ ਦਿੱਤੀਆਂ। ਵੈਦਾਂ ਨੇ ਉਹ ਦਵਾਈ ਬਣਾਈ, ਦਵਾਈ ਬਣਾ ਕੇ ਦਾਰਾ ਸ਼ਿਕੋਹ ਨੂੰ ਖਵਾਈ ਤੇ ਦਾਰਾ ਸ਼ਿਕੋਹ ਬਿਲਕੁਲ ਤੰਦਰੁਸਤ ਹੋ ਗਿਆ।
ਸਤਿ ਸ੍ਰੀ ਅਕਾਲ।
ਜਦੋਂ ਦਾਰਾ ਸ਼ਿਕੋਹ ਤੰਦਰੁਸਤ ਹੋਇਆ ਗੁਰਮੁਖੋ, ਫਿਰ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਆਇਆ। ਮੇਰਾ ਦਿਲ ਕਰਦਾ ਇੱਕ ਵਾਰ ਇਹ ਪੰਕਤੀ ਪੜ੍ਹ ਲਓ। ਗੁਰ ਪੂਰਾ ਨਿਰਵੈਰ ਹੈ, ਗੁਰ ਪੂਰਾ ਨਿਰਵੈਰ ਹੈ।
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 ਨਿੰਦਕ ਦੋਖੀ ਬੇਮੁਖ ਤਾਰੇ, ਨਿੰਦਕ ਦੋਖੀ ਬੇਮੁਖ ਤਾਰੇ।
ਨਿੰਦਕ ਦੋਖੀ ਬੇਮੁਖ ਤਾਰੇ, ਨਿੰਦਕ ਦੋਖੀ ਬੇਮੁਖ ਤਾਰੇ।
ਗੁਰ ਪੂਰਾ ਨਿਰਵੈਰ ਹੈ, ਗੁਰ ਪੂਰਾ ਨਿਰਵੈਰ ਹੈ।
ਗੁਰ ਪੂਰਾ ਨਿਰਵੈਰ ਹੈ, ਗੁਰ ਪੂਰਾ ਨਿਰਵੈਰ ਹੈ।
ਦੇਖੋ, ਸਾਡੇ ਗੁਰੂ ਜੀ ਨਿਰਵੈਰ ਹੋਣ ਤੇ ਅਸੀਂ ਵੈਰ ਦੀਆਂ ਕੰਧਾਂ ਪਾਈਆਂ ਹੋਣ, ਫਿਰ ਅਸੀਂ ਗੁਰੂ ਦੇ ਸਿੱਖ ਕਹਿਲਾਉਣ ਦੇ ਯੋਗ ਹੋਵਾਂਗੇ ਗੁਰਮੁਖੋ? ਜੇ ਗੁਰੂ ਨਿਰਵੈਰ ਹੈ ਤੇ ਅਰਦਾਸ ਕਰਿਓ, ਸਤਿਗੁਰੂ ਅਸੀਂ ਵੀ ਨਿਰਵੈਰ ਬਣ ਜਾਈਏ। ਉਹ ਕਿਣਕਾ ਸਾਡੀ ਝੋਲੀ 'ਚ ਮਹਾਰਾਜ ਪਾ ਦਿਓ ਨਿਰਵੈਰਤਾ ਵਾਲਾ।